ਵਾਲੀ।
1,20,000 ਰੁਪਏ ਦੀ ਕਾਰ ਦੇ ਦਾਂਗੇ ਜੀ।
ਹਾਏ ਹਾਏ, 1,15,000।
ਅੱਜ ਦਿਲ ਖੁਸ਼ ਆ ਜੀ, ਸਾਰਿਆਂ ਵਾਸਤੇ ਡਿਸਕਾਊਂਟ ਹੈਗੇ ਨੇ। ਸਿਰਫ ਔਰ ਸਿਰਫ 1,65,000 ਰੁਪਏ ਦੀ।
1,65,000 ਚ K10 ਆ 13 ਮਾਡਲ ਦੀ। ਅਧਾਰ ਕਾਰਡ ਪੈਨ ਕਾਰਡ ਦੇ ਉੱਤੇ ਆ ਕਾਰ ਆ ਬਾਈ। ਅਧਾਰ ਕਾਰਡ ਪੈਨ ਕਾਰਡ ਲਿਆਇਓ ਤੇ ਕਾਰ ਲੈ ਕੇ ਜਾਇਓ। ਨੈਟ ਫੈਟ ਚੱਕੋ ਫਿਰ 2 ਲੱਖ ਦੀ ਕਾਰ ਹੋਊਗੀ ਤੁਹਾਡੀ, ਔਰ ਫਾਈਨਾਂਸ ਵੀ ਇੱਥੇ ਵਧੀਆ ਕਰਾਵਾਂਗੇ
1,70,000 ਰੁਪਏ ਲੋਨ ਕਰਾ ਦਾਂਗੇ ਜੀ ਇਹਦੇ ਤੇ।
ਭਾਜੀ। 175, 1,65,000 ਚੱਕੋ।
ਇਹ ਤੁਹਾਨੂੰ ਦੇ ਦਾਂਗੇ 2,15,000 ਰੁਪਏ ਦੀ।
2,15,000 ਚ 2016 ਮਾਡਲ ਪਹਿਲੇ 575
15,000 ਦੀ ਕਾਰ ਦੇ ਦਾਂਗੇ। 16 ਮਾਡਲ ਪਹਿਲੇ। ਹਾਂਜੀ, 23 ਮਾਡਲ।
ਦੇਖ ਲਓ।
ਲੱਭਦਿਆਂ ਨਹੀਂ ਲੱਭਣੀ ਲੋਕਾਂ ਨੂੰ।
ਹਾਂਜੀ ਵੀ ਮਿੱਤਰੋ, ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ, ਜਿੰਨੇ ਵੀ ਭਰਾ ਆਪਣੇ ਨਾਲ ਇਸ ਵੀਡੀਓ ਦੇ ਵਿੱਚ ਜੁੜ ਚੁੱਕੇ ਆ ਬਾਈ, ਤੁਹਾਡਾ ਤਹਿ ਦਿਲੋਂ ਧੰਨਵਾਦ। ਸੱਚੀ ਕਹਿ ਰਿਹਾ, ਤਹਿ ਦਿਲੋਂ ਹੀ ਆ ਬਾਈ, ਇਹ ਕੋਈ ਕਹਿਣ ਇਕੱਲੇ ਲਫ਼ਜ਼ ਨਹੀਂ ਹੈਗੇ, ਇਹ ਤਹਿ ਦਿਲੋਂ ਹੀ ਆ, ਕਿਉਂਕਿ ਭਰਾ ਨੂੰ ਪਿਆਰ ਬਹੁਤ ਦਿੰਦੇ ਹੋ ਤੁਸੀਂ। ਤੁਹਾਡੇ ਪਿਆਰ ਦੇ ਕਰਕੇ ਇਹ ਸਟਾਕ ਲਿਆਏ ਆ ਤੁਹਾਡੇ ਲਈ। ਸਟਾਕ ਚੈੱਕ ਕਰਾ ਦਿੰਦਾ ਤੁਹਾਨੂੰ ਜਿਹੜਾ ਅੱਜ ਦਿਖਾਉਣ ਜਾ ਰਹੇ ਆ। ਅੱਜ ਬਾਈ ਖੜੇ ਹੋਏ ਆ BMS car bazaar ਆ। ਪਿੱਛੇ ਜਿੰਨੀ ਲਾਈਨ ਲੱਗੀ ਆ ਬਾਈ ਸਾਰੀ ਤੁਹਾਨੂੰ ਦਿਖਾਵਾਂਗੇ, ਘੱਟ ਬਜਟ ਤੋਂ ਲੈ ਕੇ ਵੱਡੇ ਬਜਟ ਤੱਕ ਦੀਆਂ ਸਾਰੀਆਂ ਕਾਰਾਂ, ਔਰ ਕੁਛ ਕਾਰਾਂ ਇਹੋ ਜਿਹੀਆਂ ਜਿਨ੍ਹਾਂ ਤੇ ਜ਼ੀਰੋ ਡਾਊਨ ਪੇਮੈਂਟ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਐਦਾਂ ਹੀ ਆ ਨਾ? ਤੇ ਇਸ਼ੂ ਭਰਾ ਆਪਣੇ ਨਾਲ ਅੱਜ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਵੀ।
ਤੇ ਵੀਰੇ ਪਹਿਲੀ ਵੀਡੀਓ ਦਾ ਰਿਸਪੌਂਸ, ਦੂਜੀ ਵੀਡੀਓ ਦਾ ਰਿਸਪੌਂਸ ਕਿੱਦਾਂ ਸੀ?
ਬਹੁਤ ਵਧੀਆ ਰਿਸਪੌਂਸ ਸੀਗਾ ਜੀ, ਤਾਂ ਹੀ ਤੁਹਾਨੂੰ ਅੱਜ ਜਲਦੀ ਬੁਲਾਇਆ।
ਤੇ ਭਰਾਵਾਂ ਦਾ ਜਿਹੜਾ ਹੈਗਾ ਨਾ, ਆਪਾਂ ਮੇਨ ਮੋਟਿਵ ਹੁੰਦਾ ਫਾਇਦਾ ਕਰਾਉਣਾ, ਤੇ ਅੱਜ ਵੀ ਫਾਇਦਾ ਹੀ ਕਰਾਣੇ ਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਜਿੱਦਾਂ ਪਿਛਲੀ ਵੀਡੀਓ 'ਚ ਵਧੀਆ ਰੇਟ ਦਿੱਤੇ, ਉਦਾਂ ਹੀ ਹੈ
ਪਹਿਲਾਂ ਵੀ ਗਾਹਕ ਖੁਸ਼ ਹੋ ਕੇ ਗਏ, ਹੁਣ ਫੇਰ ਖੁਸ਼ ਹੋ ਕੇ ਜਾਣਗੇ ਜੀ ਗਾਹਕ।
ਬਾਈ। ਜ਼ੀਰੋ ਡਾਊਨ ਪੇਮੈਂਟ ਤੇ ਵੀ ਕਾਰਾਂ ਦਿੱਤੀਆਂ ਸੀ ਬਿਨਾਂ ਪੈਸਿਆਂ ਤੋਂ। ਲੋਕੇਸ਼ਨ ਸਮਝਾ ਦਿੰਦਾ। ਸਭ ਤੋਂ ਪਹਿਲਾਂ ਆਪਾਂ ਖੜ੍ਹੇ ਹਾਂ ਚੰਡੀਗੜ੍ਹ ਰੋਡ ਤੇ। ਇੱਕ ਵਾਰੀ ਰਾਈਟ ਸਾਈਡ ਤੇ ਦਿਖਾਓ, ਆ ਚੰਡੀਗੜ੍ਹ ਰੋਡ ਚੱਲਦਾ ਪਿਆ ਵਾ। ਇਹ ਚੰਡੀਗੜ੍ਹ ਰੋਡ ਦੇ ਬਿਲਕੁਲ ਦੇਖੋਗੇ ਤੁਸੀਂ ਭਗਵਾਨ ਵਾਲਮੀਕੀ ਭਵਨ ਆ, ਉਹਦੇ ਬਿਲਕੁਲ ਆਪੋਜ਼ਿਟ ਸਾਈਡ ਇਹ ਮਾਰਕੀਟ ਲੱਗਦੀ ਆ। ਤੇ ਬਾਈ ਹੁਣਾਂ ਦਾ ਦਫ਼ਤਰ ਹੈਗਾ BMS car bazaar ਕਰਕੇ। ਡਿਸਕ੍ਰਿਪਸ਼ਨ 'ਚ ਤੁਹਾਨੂੰ ਮੈਂ ਲੋਕੇਸ਼ਨ ਪਾ ਦੇਣੀ ਆ, ਨੰਬਰ ਜਿਹੜੇ ਚੱਲ ਰਹੇ ਉਹਨਾਂ ਤੇ ਕਾਲ ਕਰ ਲਿਓ। ਸਭ ਤੋਂ ਪਹਿਲੀ ਕਾਰ ਦਿਖਾਉਂਦੇ ਆ ਬਲੀਨੋ।
ਬਲੀਨੋ 18 ਮਾਡਲ, 18 ਮਾਡਲ ਹੈ ਜੀ, ਡੀਜ਼ਲ ਦੀ, 25 ਪਲੱਸ ਐਵਰੇਜ ਹੈ, ਡੈਲਟਾ ਵੇਰੀਐਂਟ ਹੈ। ਇਹ 'ਚ ਸਾਰੇ ਫੀਚਰ ਟੌਪ ਵਾਲੇ ਮਿਲ ਜਾਂਦੇ ਜੀ। ਇਹ ਆਪਾਂ ਤੁਹਾਨੂੰ ਦੇ ਦਾਂਗੇ 5 ਲੱਖ ਰੁਪਏ ਦੀ ਕਾਰ।
5 ਲੱਖ ਦੀ ਨੈਟ ਵੈਟ
5 ਲੱਖ ਦੀ ਤੁਹਾਡੇ ਵਾਸਤੇ ਚਾਰ, ਤੁਹਾਡੀ ਵੀਡੀਓ ਦੇਖ ਕੇ ਜਿਹੜਾ ਆਊਗਾ ਉਹਦੇ ਲਈ 4,90,000 ਰੁਪਏ ਦੀ।
ਚੱਕੋ ਫੇ ਬਾਈ। 4,90,000 ਦੇ ਵਿੱਚ ਬਲੀਨੋ ਡੈਲਟਾ। ਇਹ ਭਲਾ ਪੁਸ਼ ਬਟਨ ਵਾਲੀ ਹੈ ਕਿ ਦੂਜੀ ਹੈ?
ਇਹ ਚਾਬੀ ਸਟਾਰਟ ਹੀ ਹੈ ਜੀ, ਬਟ ਸਾਰੇ ਫੀਚਰ ਨੇ ਟੌਪ ਵਾਲੇ।
ਟੌਪ ਵਾਲੇ ਸਾਰੇ ਫੀਚਰ ਆ।
ਹਾਂਜੀ,
ਬਾਕੀ ਇਹਦੇ ਸ਼ੀਸ਼ਿਆਂ ਦੇ ਉੱਤੇ ਵੀ ਬਾਈ ਆ ਤੁਸੀਂ ਦੇਖੋਗੇ ਤਾਂ ਇੰਡੀਕੇਟਰ ਵਗੈਰਾ ਆ ਜਾਂਦੇ। ਟਾਇਰ ਦੀ ਕੰਡੀਸ਼ਨ ਦਿਖਾ ਦਿਓ, ਟਾਇਰਾਂ ਦੀ ਕੰਡੀਸ਼ਨ ਓਕੇ ਰਿਪੋਰਟ ਪਈ ਆ।
ਅਲਾਏ ਕੰਪਨੀ ਵਾਲੇ ਆ ਜਾਂਦੇ ਜੀ। ਫੁੱਲ ਇੰਸ਼ੋਰੈਂਸ ਹੈ।
ਤੇ ਹੁਣ ਇਹ ਤੇ ਲੋਨ ਕਿੰਨਾ ਕਰਾਉਂਗੇ?
ਲੋਨ ਇੱਥੇ 4.25 ਲੱਖ ਤੋਂ 4.5 ਲੱਖ ਰੁਪਏ ਲੋਨ ਹੋ ਜਾਊਗਾ ਜੀ।
ਫੁੱਲ ਹੀ ਹੋ ਗਿਆ ਫੇ ਹਨਾ ਇੱਕ ਤਰੀਕੇ ਨਾਲ।
ਹਾਂਜੀ, 30-40 ਹਜ਼ਾਰ ਰੁਪਏ ਲਿਆਓ, ਬਾਕੀ ਲੋਨ ਹੋ ਜਾਏਗਾ।
40,000 ਲਿਆਇਓ ਤੇ ਬਾਕੀ ਤੁਹਾਡਾ ਫਾਈਨਾਂਸ ਕਰਾਵਾਂਗੇ। ਡੀਜ਼ਲ ਦੀ ਕਾਰ
ਟਾਟਾ ਟਿਆਗੋ 19 ਮਾਡਲ, ਪੈਟਰੋਲ ਦੀ, XZ plus top model ਆ ਜੀ। 2 ਲੱਖ 2019 ਮਾਡਲ ਆ, 3,85,000 ਦੀ ਕਾਰ ਦੇ ਦਾਂਗੇ ਤੁਹਾਨੂੰ।
3,85,000, 2000 19 ਮਾਡਲ ਆ।
19 ਮਾਡਲ। XZ plus, steering control ਵਾਲੀ।
ਸਟੀਅਰਿੰਗ ਕੰਟਰੋਲ ਵਾਲੀ ਹੈ, ਡੀਜ਼ਲ ਆ?
ਹਾਂਜੀ, ਪੈਟਰੋਲ ਆ ਜੀ, ਪੈਟਰੋਲ।
ਪੈਟਰੋਲ ਦੀ ਆ ਗਈ।
ਦੀ ਕਾਰ ਹੈ।
ਅੱਛਾ, ਇਹ ਦੱਸੋ, ਟਿਆਗੋ ਜਿਹੜੀ ਪੈਟਰੋਲ ਦੇ ਉੱਤੇ ਕਿੰਨੀ ਐਵਰੇਜ ਦੇ ਦਿੰਦੀ ਹੈ?
ਇਹ ਤੁਹਾਨੂੰ 18 ਤੋਂ 20 ਦੀ ਐਵਰੇਜ ਦੇ ਦੇਗੀ ਜੀ।
ਆਰਾਮ ਨਾਲ?
ਆਰਾਮ ਨਾਲ ਜੀ, ਆਰਾਮ ਨਾਲ।
ਫਾਈਨਾਂਸ ਕਿੰਨਾ ਹੋ ਜੂ ਇੱਥੇ?
ਫਾਈਨਾਂਸ ਇੱਥੇ 3.5 ਲੱਖ ਰੁਪਏ ਲੋਨ ਹੋ ਜਾਊਗਾ।
3.5 ਲੱਖ ਦਾ ਇਹਦੇ ਤੇ ਬਾਈ ਤੁਹਾਡਾ ਲੋਨ ਵੀ ਕਰਵਾ ਦਿਆਂਗੇ। ਬਸ ਇੱਕ ਚੀਜ਼ ਮੈਂ ਰਿਕੁਐਸਟ ਕਰੂੰਗਾ, ਜਿਹੜੇ ਵੀ ਭਰਾ ਆਣਾ ਚਾਹੁੰਦੇ ਨਾ, ਆਪਣਾ ਸਿਬਲ ਸਕੋਰ ਲੈ ਆਇਓ ਵਧੀਆ। ਹੋ ਸਕਦਾ ਵੀ ਜਿਹੜੀ ਕਾਰ ਤੁਸੀਂ ਪਸੰਦ ਕਰੋ, ਉਹਦੇ ਤੇ ਤੁਹਾਡਾ ਫੁੱਲ ਦਾ ਫੁੱਲ ਫਾਈਨਾਂਸ ਕਰਾ ਦਈਏ, ਤੁਹਾਡੇ ਤੋਂ ਕੋਈ ਰੁਪਈਆ ਲਈਏ ਨਾ, ਸਮਾਂ ਦੇ ਕੇ ਹੀ ਤੋਰ ਦਈਏ। ਐਦਾਂ ਦੀ ਵੀ ਸਿਚੁਏਸ਼ਨ ਕ੍ਰੀਏਟ ਹੋ ਜਾਂਦੀ ਹੁੰਦੀ ਆ, ਕਿਉਂਕਿ ਕਾਰਾਂ ਦੇ ਰੇਟ ਘੱਟ ਹੁੰਦੇ ਆ ਤੇ ਲੋਨ ਬੈਂਕ ਵੱਧ ਕਰ ਦਿੰਦਾ ਵਾ ਤੁਹਾਡੇ ਸਿਬਲ ਦੇ ਬੇਸ ਤੇ। ਆਹਾ।
2020 ਮਾਡਲ ਵੈਨਿਊ, ਪੈਟਰੋਲ ਦੀ, ਸਨਰੂਫ ਵਾਲੀ, 20 ਇੰਚੀ ਲਾਈਟਰ ਲੱਗੇ ਹੋਏ ਆ।
ਅਲਾਏ ਟਾਇਰ।
ਪ੍ਰੋਜੈਕਟਰ ਲਾਈਟਾਂ ਨੇ, ਅੰਦਰੋਂ ਚੈੱਕ ਕਰੋ।
ਆਓ ਬਾਈ, ਅੰਦਰੋਂ ਚੈੱਕ ਕਰਾਈਏ। ਸਨਰੂਫ ਵਾਲੀ ਆ ਗਈ ਹੈ ਨਾ ਇਹ?
ਹਾਂਜੀ, ਇਹ ਸਨਰੂਫ ਵਾਲੀ ਆ ਗਈ ਤੇ steering control, touch, back camera, ਸਾਰਾ ਕੁਝ ਕੰਪਨੀ ਵਾਲਾ।
ਸਨਰੂਫ ਚੈੱਕ ਕਰਾਓ ਮੇਰਾ ਭਰਾ, ਸਨਰੂਫ ਦੇ ਨਜ਼ਾਰੇ ਲਓ। ਔਰ ਸਟੀਅਰਿੰਗ ਕੰਟਰੋਲ, ਟੱਚ ਪਲੇਅਰ, ਇਹ ਵੀਰੇ ਕੰਪਨੀ ਆ ਸਾਰਾ?
ਇਹ ਸਾਰਾ ਕੁਝ ਕੰਪਨੀ ਫਿਟਡ ਹੀ ਹੈ ਜੀ, ਏਅਰ ਬੈਗ।
ਇਹ ਪਿੱਛੋਂ ਦੀ ਚਕਾਈ ਵੀ ਹੋਈ ਆ ਭਲਾ?
ਹਾਂਜੀ।
ਦੇਖੋ ਬਾਈ, ਮੋਡੀਫਿਕੇਸ਼ਨ ਚੈੱਕ ਕਰੋ। ਆ ਦੇਖ ਲਓ, ਪੂਰਾ ਗਿੱਠ ਜਿੰਨਾ ਉਹ ਆ ਗਿਆ ਵਾ ਗੈਪ, ਚਕਾਈ ਹੋਈ ਆ, ਲਾਈਟਰ ਸੋਹਣੇ ਲੱਗੇ, ਲੋ ਪ੍ਰੋਫਾਈਲ। ਪੈਸੇ?
6.5 ਲੱਖ ਰੁਪਏ ਦੀ ਜੀ।
6.5 ਲੱਖ ਰੁਪਏ, 645।
645 ਦੀ।
6,45,000 ਦੇ ਵਿੱਚ ਹੋ ਗਈ ਕਾਰ ਤੁਹਾਡੀ। ਜੇ ਇਹਦੇ ਤੇ ਫਾਈਨਾਂਸ ਕਰਾਉਣਾ ਹੈ ਤੇ ਮੇਰੇ ਖਿਆਲ ਨਾਲ 50,000
6 ਲੱਖ ਰੁਪਏ ਲੋਨ ਹੋ ਜਾਏਗਾ ਇੱਥੇ।
6 ਲੱਖ ਦਾ ਲੋਨ ਹੋ ਜਾਣਾ।
6 ਲੱਖ ਦਾ ਲੋਨ ਹੋ ਜਾਊਗਾ ਜੀ।
ਨੰਬਰ ਤੁਹਾਡੇ ਮੂਹਰੇ ਨੇ। ਆਹਾ।
2020 ਮਾਡਲ ਨਿਓਸ, 38,000 ਕਿਲੋਮੀਟਰ ਚੱਲੀ, ਪਹਿਲੇ ਨਾਂ ਦੀ, ਪੈਟਰੋਲ ਦੀ। ਇਹ ਦੇ ਬਿਲਕੁਲ ਜੀ ਬਿਲਕੁਲ।
38,000 ਰਿਕਾਰਡ ਨਾਲ ਆ।
ਇਹ ਤੁਹਾਨੂੰ ਦੇ ਦਾਂਗੇ 4,80,000 ਰੁਪਏ ਦੀ।
ਪੈਟਰੋਲ?
ਪੈਟਰੋਲ ਦੀ।
ਆਓ ਬਾਈ।
ਇਹਦੇ ਫੀਚਰ ਚੈੱਕ ਕਰੋ।
ਇਸ਼ੂ ਵੀਰੇ, ਇਹਦੇ ਵਿੱਚ ਕਹਿੰਦੇ ਵੀ ਪੈਟਰੋਲ ਤੇ ਵੀ ਐਵਰੇਜ ਕਾਫੀ ਆ।
ਹਾਂਜੀ, 20 22 ਦੀ ਐਵਰੇਜ ਤੁਹਾਨੂੰ ਦੇ ਦੇਗੀ ਪੈਟਰੋਲ ਤੇ।
ਹਨਾ?
ਹਾਂਜੀ।
ਦੇਖੋ ਬਾਈ, ਪੈਟਰੋਲ ਦੇ ਉੱਤੇ ਵੀ ਤੁਹਾਨੂੰ 20 22 ਦੀ ਐਵਰੇਜ ਵਾਲੀ ਕਾਰ, ਔਰ ਕਾਰ ਦੇ ਵਿੱਚ ਬਹਿਣ ਦੇ ਵਿੱਚ ਫੀਲ ਆ ਪੂਰਾ। ਸਟੀਅਰਿੰਗ ਕੰਟਰੋਲ ਆ ਗਏ ਆ, ਚਾਰੇ ਪਾਵਰ ਵਿੰਡੋਆਂ, ਵਿੰਡੋ ਲੌਕ ਔਰ ਮੈਨੂਅਲ ਟਰਾਂਸਮਿਸ਼ਨ, ਪੈਟਰੋਲ ਦੀ ਕਾਰ, ਟਾਇਰ ਟੱਪਾ ਨਵਾਂ। ਰੇਟ ਦੱਸਿਆ ਤੁਸੀਂ 4 ਲੱਖ ਤੇ ਤੇ ਫਾਈਨਾਂਸ?
80,000 ਰੁਪਏ ਦੀ। 4.5 ਲੱਖ ਰੁਪਏ।
4.5 ਲੱਖ ਦਾ ਫਾਈਨਾਂਸ। ਆਹਾ।
ਇਹ ਤਾਂ ਜੀ ਤੁਹਾਡੇ ਵਾਸਤੇ ਤੋਹਫਾ ਹੀ ਹੈ ਇੱਕ ਲੋਕਾਂ ਵਾਸਤੇ ਤਾਂ।
ਉਹ ਕਿੱਦਾਂ?
ਇਹ ਹੈਗੀ 2022 model Celerio, petrol CNG।
Petrol plus CNG.
CNG।
Average ਦੀ ਮਤਲਬ ਕਿ ਪੂਰੀ ਐਨ ਗੱਲਬਾਤ।
30 32 ਦੀ ਐਵਰੇਜ CNG ਤੇ। ਹਾਂਜੀ, ਇਹ ਤੁਹਾਨੂੰ ਦੇ ਦਾਂਗੇ 4,45,000 ਰੁਪਏ ਦੀ।
4,45,000 ਚ 2022 ਮਾਡਲ ਆ ਬਾਈ। ਮਾਡਲ ਨਾਲ ਦੀ ਨਾਲ ਨੋਟ ਕਰਿਆ ਕਰੋ ਔਰ ਟਾਇਰ ਤੇ ਅਲੋਏ ਦਿਖਾ ਦਿਓ ਇੱਕ ਵਾਰੀ ਮੈਂ ਕਹੂੰਗਾ।
ਟਾਇਰ ਵੀ ਚੈੱਕ ਕਰਾ ਦਿਓ ਭਾਈ ਨੂੰ।
ਟਾਇਰ ਅਲੋਏ ਚੈੱਕ ਕਰ ਲਓ। ਇਹਨਾਂ ਚੀਜ਼ਾਂ ਦਾ ਕੋਈ ਤੁਹਾਡਾ ਖਰਚਾ ਨਹੀਂ ਲੱਗਣਾ। ਇੰਟੀਰੀਅਰ ਵਾਈਜ਼, ਐਕਸਟੀਰੀਅਰ ਵਾਈਜ਼ ਸਾਰੀ ਕਾਰ ਓਕੇ ਰਿਪੋਰਟ ਪਈ ਆ। ਤੇ ਡਾਊਨ ਪੇਮੈਂਟ ਇੱਥੇ?
ਡਾਊਨ ਪੇਮੈਂਟ ਫੁੱਲ ਲੋਨ ਹੋ ਜਾਏਗਾ ਜੀ ਇੱਥੇ।
ਜ਼ੀਰੋ ਡਾਊਨ ਪੇਮੈਂਟ, ਮਤਲਬ ਬਿਨਾਂ ਪੈਸੇ ਦਿੱਤੇ। ਅਧਾਰ ਕਾਰਡ, ਅਧਾਰ ਕਾਰਡ, ਪੈਨ ਕਾਰਡ ਦੇ ਉੱਤੇ ਆ ਕਾਰ ਆ ਬਾਈ।
ਵਧੀਆ ਹੋਣਾ ਚਾਹੀਦਾ ਜੀ।
ਅਧਾਰ ਕਾਰਡ, ਪੈਨ ਕਾਰਡ ਲਿਆਇਓ ਤੇ ਕਾਰ ਲੈ ਕੇ ਜਾਇਓ। ਹੁਣ ਉਹਦੇ ਬਾਅਦ ਆ ਗਈ ਆਹ।
2018 ਮਾਡਲ, ਆਟੋਮੈਟਿਕ, ਸਲੈਰੀਓ VXI, ਪਹਿਲੇ ਨਾਂ ਦੀ, 70,000 ਚੱਲੀ ਹੋਈ।
ਰਿਕਾਰਡ ਨਾਲ ਹੀ ਹੈ ਵੀ।
ਹਾਂਜੀ, 3,75,000 ਰੁਪਏ ਦੀ।
3,75,000 ਔਰ ਸਕਰੀਨ ਲੱਗੀ ਹੋਈ ਹੈ, ਐਂਡਰੋਇਡ ਸਾਰਾ ਕੁਝ ਆ ਔਰ ਏਅਰ ਬੈਗ ਵਾਲਾ ਵੇਰੀਐਂਟ ਆ ਔਰ ਸਟੀਅਰਿੰਗ ਕੰਟਰੋਲ ਵੀ, ਸਟੀਅਰਿੰਗ ਕੰਟਰੋਲ ਕਹਤਾ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਆ, ਨਾਲੇ ਟੱਚ ਪਲੇਅਰ ਲੱਗਿਆ ਹੋਇਆ ਵਾ।
ਏਅਰ ਬੈਗ ਵੀ ਹੈ ਜੀ ਇਹ 'ਚ। ਕੰਪਨੀ ਫਿਟ ਹੋਈ।
ਰਿਕਾਰਡ ਨਾਲ ਕਿੰਨੀ ਚੱਲੀ ਵੀਰੇ?
ਇਹ 70,000 ਹੀ ਚੱਲੀ ਹੈ ਰਿਕਾਰਡ ਨਾਲ।
70,000 ਰਿਕਾਰਡ ਦੇ ਨਾਲ। ਤੇ ਬਾਕੀ ਕਾਰ ਦੀ ਕੰਡੀਸ਼ਨ ਅੰਦਰੋਂ ਚੈੱਕ ਕਰ ਲਓ।
ਠੀਕ ਹੈ।
ਫਾਈਨਾਂਸ ਕਿੰਨਾ ਹੋ ਜੂ?
ਫਾਈਨਾਂਸ ਹੋ ਜਾਏਗਾ ਇਹ ਤੇ 3.5 ਲੱਖ ਰੁਪਏ, 3.25 ਤੋਂ 3.5।
25,000 ਲੈ ਜਾਣਾ ਇਹਦੇ ਲਈ।
25-30 ਹਜ਼ਾਰ ਰੁਪਏ ਲਿਆਓ, ਬਾਕੀ ਲੋਨ ਹੋ ਜਾਏਗਾ।
ਮਤਲਬ ਜ਼ਿਆਦਾਤਰ ਤੁਹਾਨੂੰ ਉੱਚੇ ਮਾਡਲ ਹੀ ਦਿਖਾ ਰਹੇ ਆ, ਉਹਨਾਂ ਲਈ ਤੁਸੀਂ 30,000, 35,000, 40,000 ਇੰਨੇ ਕੀ ਪੈਸੇ ਲਿਆਣੇ ਆ ਤੇ ਤੁਹਾਨੂੰ ਕਾਰ ਦੇ ਕੇ ਤੋਰ ਦਾਂਗੇ। ਸਿਬਲ ਜੇ ਵਧੀਆ ਲਿਆਉਂਗੇ ਤਾਂ ਕੋਸ਼ਿਸ਼ ਕਰਾਂਗੇ ਵੀ ਤੁਹਾਡਾ ਘੱਟ ਤੋਂ ਘੱਟ ਰੇਟ ਆਫ ਇੰਟਰਸਟ ਜਿੰਨਾ ਸਾਡੇ ਤੋਂ ਹੋ ਸਕੇ ਓਨੇ ਤੇ ਲੋਨ ਕਰਵਾਈਏ।
ਇਹ ਹੈਗੀ 2021 ਮਾਡਲ, ਅਮੇਜ਼ ਪੈਟਰੋਲ ਦੀ।
ਅਮੇਜ਼।
ਇਹਦੀ ਐਵਰੇਜ ਹੈਗੀ 20 ਦੀ ਤੇ।
ਪੈਟਰੋਲ ਦੀ।
ਹਾਂਜੀ, ਸਟੀਅਰਿੰਗ ਕੰਟਰੋਲ ਵਾਲੀ ਹੈ, ਏਅਰ ਬੈਗ ਹੈ।
ਆ ਜਾਓ ਬਾਈ, ਅੰਦਰੋਂ ਚੈੱਕ ਕਰਾਓ ਇੱਕ ਵਾਰੀ। ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦੀ ਜਿਹਨੂੰ ਕਹਿ ਦਿੰਦੇ ਆ ਅਮੇਜ਼। ਬਾਕੀ ਅਮੇਜ਼ ਦੀ ਲੁੱਕ ਵਾਈਜ਼ ਵੀ ਬਹੁਤ ਗੱਲਬਾਤ ਆ।
ਇਹਦੇ ਮਿਰਰ ਵੀ ਫੋਲਡੇਬਲ ਹੈ ਜੀ ਅੰਦਰੋਂ।
ਦੇਖੋ ਬਾਈ ਅੰਦਰੋਂ ਦੀ।
ਤੇ 5,25,000 ਰੁਪਏ ਦੀ।
ਕਿੰਨੀ ਡਾਊਨ ਪੇਮੈਂਟ? 5 ਲੱਖ ਤੇ ਦੇਖੋ ਬਾਈ, 5.25 ਲੱਖ।
25,000 ਰੁਪਏ ਦੀ ਕਾਰ।
ਜਿਹੜੇ ਮੇਰੇ ਭਰਾ ਅਮੇਜ਼ ਲੱਭਦੇ ਆ ਮੈਨੂਅਲ ਟਰਾਂਸਮਿਸ਼ਨ ਦੇ ਵਿੱਚ, ਉਹ ਮੋਸਟ welcome ਆ ਉਹਨਾਂ ਦਾ। ਜਿਹੜੇ ਭਰਾਵਾਂ ਨੇ ਕਾਰ ਲੈਣੀ ਆ, ਆ ਜਿਓ BMS car ਬਾਜ਼ਾਰ ਦੇ ਉੱਤੇ, ਨੰਬਰ ਤੁਹਾਡੇ ਮੂਹਰੇ ਆ। ਹੁਣ ਉਹਦੇ ਬਾਅਦ ਆਹ i20।
i20 petrol ਦੀ ਜੀ, 15 ਮਾਡਲ, ਸਪੋਰਟਸ ਵੇਰੀਐਂਟ ਆ, ਪਹਿਲੇ ਨਾਂ ਦੀ ਆ। ਇਹ ਤੁਹਾਨੂੰ ਦੇ ਦਾਂਗੇ 3,90,000 ਰੁਪਏ ਦੀ।
ਡੀਜ਼ਲ ਆ?
ਪੈਟਰੋਲ ਦੀ ਜੀ।
ਪੈਟਰੋਲ ਦੀ ਆ ਗਈ। 3 ਲੱਖ ਤੇ
ਪੈਟਰੋਲ ਦੀ 90,000 ਰੁਪਏ ਦੀ। ਜ਼ੀਰੋ ਮੇਨਟੇਨੈਂਸ ਕਾਰ ਹੈ ਜੀ ਇਹ, ਇਹਦਾ ਖਰਚਾ ਕੋਈ ਨਹੀਂ ਪੈਟਰੋਲ ਕਾਰ ਦਾ।
3,90,000।
ਹਾਂਜੀ, 3 ਲੱਖ।
4.25 ਚੂਰ ਤੋਂ ਥੱਲੇ ਨਹੀਂ ਸੁਣਿਆ ਅੱਜ ਤੱਕ ਮੈਂ।
ਬਿਲਕੁਲ ਜੀ ਬਿਲਕੁਲ, ਇਹ 3,90,000 ਰੁਪਏ ਦੀ ਹੈ ਜੀ।
ਅੱਛਾ, ਇੱਕ ਚੀਜ਼ ਦੱਸੋ, ਜੇ ਕੋਈ ਭਰਾ ਜਿੱਦਾਂ ਹੁਣ ਪਹਿਲੀਆਂ ਵੀਡੀਓ ਤੋਂ ਵੀ ਆਏ ਸੀਗੇ, ਰਿਗਾਰਡ ਕਰਵਾਇਆ ਸੀ ਇਹਨਾਂ ਨੇ ਆ ਕੇ?
ਹਾਂਜੀ ਬਿਲਕੁਲ ਜੀ ਬਿਲਕੁਲ, 5-10 ਹਜ਼ਾਰ ਰੁਪਏ ਮਾਣ ਕਰ ਰਹੀ ਹੈ ਹਰ ਕਸਟਮਰ ਤੋਂ।
ਆ ਜਿਓ ਬਾਈ, ਮਾਣ ਤਾਨ ਹੋ ਜਾਊਗਾ। ਆਹਾ।
ਇਹ ਡਿਜ਼ਾਇਰ 18 ਮਾਡਲ, ਡੀਜ਼ਲ VDI, ਪਹਿਲੇ ਨਾਂ ਦੀ ਹੈ ਜੀ। ਇਹ 85,000 ਚੱਲੀ ਹੋਈ ਆ। ਟਾਇਰ ਦੇਖ ਲਓ, ਟਾਇਰ ਬਿਲਕੁਲ ਨਵੇਂ ਆ। 5.5 ਲੱਖ ਰੁਪਏ ਦੀ।
5,50,000, ਬਾਕੀ ਮੌਕੇ ਤੇ ਤੁਹਾਡਾ ਰਿਗਾਰਡ ਕਰਾ ਦਾਂਗੇ ਬਾਈ। ਆਹਾ ਕਵਿਡ।
ਇਹ ਕਵਿਡ 16 ਮਾਡਲ ਆ ਜੀ, ਪਹਿਲੇ ਨਾਂ ਦੀ ਆ। ਇਹ ਤੁਹਾਨੂੰ ਦੇ ਦਾਂਗੇ 2,15,000 ਰੁਪਏ ਦੀ।
2,15,000 ਚ, 2016 ਮਾਡਲ, ਪਹਿਲੇ ਨਾਂ ਦੀ, ਨਾਮ ਪਹਿਲੇ ਦੀ ਆ ਔਰ ਪੈਟਰੋਲ ਹੀ ਆ ਕਾਰ ਇਹ।
15,000 ਦੀ ਕਾਰ ਦੇ ਦਾਂਗੇ, 16 ਮਾਡਲ, ਪਹਿਲੇ ਨਾਂ ਦੀ।
ਆਹਾ।
ਇਹ 18 ਮਾਡਲ ਹੈ ਜੀ, ਆਟੋਮੈਟਿਕ ਹੈ, ਦੂਜੇ ਨਾਂ ਦੀ ਹੈ। ਇਹ ਤੁਹਾਨੂੰ ਦੇ ਦਾਂਗੇ 7.5 ਲੱਖ ਰੁਪਏ ਦੀ ਕਾਰ।
ਕਰੇਟਾ।
ਡੀਜ਼ਲ ਦੀ, ਹਾਂਜੀ।
ਕਿਹੜੀ ਵਾਲੀ ਇਹ?
SX auto.
SX automatic ਟਰਾਂਸਮਿਸ਼ਨ ਆ, ਧਿਆਨ ਰੱਖਿਓ ਇਹ ਆਟੋਮੈਟਿਕ ਟਰਾਂਸਮਿਸ਼ਨ ਆ।
auto, ਪਹਿਲੇ ਦੂਜੇ ਨਾਂ ਦੀ।
ਟਾਇਰ ਟੱਪਾ ਇਹਦਾ ਵੀ ਓਕੇ ਰਿਪੋਰਟ ਆ, ਅਲਾਏ ਕੰਪਨੀ ਵਾਲੇ ਲੱਗੇ ਹੋਏ ਆ।
ਇਹ 2019 ਮਾਡਲ ਟਿਆਗੋ ਪੈਟਰੋਲ ਦੀ, ਸਿਰਫ ਸਿਰਫ 29 ਤੋਂ 30 ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ।
ਅੱਛਾ, ਇੰਨੀ ਘੱਟ ਚੱਲੀ ਆ।
ਹਾਂਜੀ, 3,90,000 ਰੁਪਏ ਦੇ ਦਾਂਗੇ ਆਹ।
ਘੱਟ ਚੱਲੀਆਂ ਕਾਰਾਂ ਔਰ ਰੇਟ? ਮਤਲਬ
ਕਿਲੋਮੀਟਰ ਦੀ 100% ਗਾਰੰਟੀ ਹੈ ਜੀ। ਜੇ ਇੱਕ ਵੀ ਕਿਲੋਮੀਟਰ ਬੈਕ ਹੋਇਆ, ਪੈਸੇ ਡਬਲ ਵਾਪਸ ਦੇਵਾਂਗੇ।
ਇੰਨੀ ਗਾਰੰਟੀ ਆ?
ਇੰਨੀ ਗਾਰੰਟੀ ਹੈ ਜੀ ਕਿਲੋਮੀਟਰ ਦੀ।
ਬਾਈ ਰਿਕਾਰਡ ਤੁਹਾਨੂੰ ਸਾਰੇ ਹੀ ਦਿਖਾ ਦਿਆਂਗੇ ਜਦੋਂ ਤੁਸੀਂ ਆਓਗੇ, PDF format ਦੇ ਵਿੱਚ ਵੀ ਏਜੰਸੀ ਤੋਂ ਕਿੰਨੇ ਕਿਲੋਮੀਟਰ ਤੇ ਸਰਵਿਸ ਸਭ ਦਿਖਾ ਦਾਂਗੇ। ਕਾਰ ਦਾ ਇੱਕੋ ਹੀ ਰੇਟ 3,90,000 ਰੁਪਿਆ।
90,000 ਰੁਪਏ।
ਬਾਕੀ ਤੁਹਾਨੂੰ ਪਤਾ ਮੌਕੇ ਤੇ ਆ ਕੇ ਤੁਸੀਂ ਢਾਈ ਲੈਣਾ।
ਆ 13 ਮਾਡਲ K10 VXI, ਇਹ ਸਿਰਫ ਔਰ ਸਿਰਫ 1,65,000 ਰੁਪਏ ਦੀ।
ਆਹਾ 1,65,000 ਚ K10 ਆ 13 ਮਾਡਲ ਦੀ।
ਟਾਇਰ ਵੀ ਨਵੇਂ ਆ।
13
ਹਾਂਜੀ, 13 ਮਾਡਲ, ਦੂਜੇ ਨਾਂ ਦੀ, VXI ਦੀ।
ਲੈ ਮੈਂ ਕਿਹਾ ਚੌਥੇ ਪੰਜਵੇਂ ਹੋਊ, 1.65 ਦੀ ਦੇ ਰਹੇ ਹੋ।
ਨਹੀਂ ਨਹੀਂ ਨਹੀਂ, ਨਾਮ ਵੀ ਦੂਜੇ ਆ ਜੀ।
1,65,000 ਚ K10 ਆ ਮੇਰਾ ਭਰਾ, ਇੰਨਾ ਧਿਆਨ ਰੱਖਿਓ। ਟਾਇਰ ਟੱਪਾ ਜਮਾ ਓਕੇ ਔਰ K10 2013 ਦੀ 1,65,000 ਦੀ, ਲੱਭ ਲਿਓ ਜਿੱਥੋਂ ਲੱਭਦੀ ਆ। ਆਹਾ
ਇਹ 23 ਮਾਡਲ ਸਵਿਫਟ VXI।
ਪਹਿਲਾਂ ਖੜਾਵਾ ਚੈੱਕ ਕਰਾ ਦਿਓ ਕਾਰ ਦਾ ਪੂਰਾ, ਕਾਰ ਦੀ ਗੱਲਬਾਤ ਦੇਖੋ ਬਾਈ। ਪੈਟਰੋਲ ਦੀ ਆ ਗਈ ਹਨਾ ਇਹ, VXI।
ਹਾਂਜੀ ਹਾਂਜੀ, VXI, ਪਹਿਲੇ ਨਾਂ ਦੀ, 50,000 ਚੱਲੀ ਹੈ, ਰਿਕਾਰਡ ਨਾਲ ਚੱਲੀ ਹੈ ਜੀ।
ਕਿੰਨੀ ਚੱਲੀ ਆ ਰਿਕਾਰਡ ਨਾ? ਆ ਰੀਬਨ ਵਾਲੀ ਗੱਲਬਾਤ ਹੈਗੀ ਆ ਇਹਦੇ 'ਚ।
ਬਿਲਕੁਲ ਜੀ ਬਿਲਕੁਲ।
ਦੇਖੋ ਬਾਈ ਕਾਰ ਚੈੱਕ ਕਰਾਓ ਇੱਕ ਵਾਰੀ, ਸਟੀਅਰਿੰਗ ਕੰਟਰੋਲ ਵਗੈਰਾ ਸਾਰਾ ਕੁਝ ਆ ਗਿਆ, ਪਾਵਰ ਵਿੰਡੋਆਂ ਆ ਗਈਆਂ ਤੇ ਮਾਡਲ 2023 ਮਾਡਲ ਦੀ ਹੈ।
23। 5,75,000 ਰੁਪਏ ਦੀ ਕਾਰ ਦੇ ਦਾਂਗੇ, 5.5 ਲੱਖ ਰੁਪਏ ਲੋਨ ਕਰਾ ਦਾਂਗੇ ਜੀ ਇੱਥੇ।
575।
ਹਾਂਜੀ, 23 ਮਾਡਲ, ਲੱਭਦਿਆਂ ਨਹੀਂ ਲੱਭਣੀ ਲੋਕਾਂ ਨੂੰ।
ਦੇਖ ਲਓ ਬਾਈ, ਕਰ ਲਿਓ ਕਾਲ, ਨੰਬਰ ਤੁਹਾਡੇ ਮੂਹਰੇ ਨੇ। ਤੇ ਇਹਦੇ ਲਈ ਡਾਊਨ ਪੇਮੈਂਟ ਮੇਰੇ ਖਿਆਲ ਨਾਲ ਤੁਹਾਡਾ ਫੁੱਲ ਫਾਈਨਾਂਸ ਵੀ ਹੋ ਜਾਊਗਾ। ਜਿਹੜੇ ਮੇਰੇ ਭਰਾ ਕਹਿੰਦੇ ਆ ਨਾ ਵੀ ਸਾਡਾ ਸਿਬਲ ਵਧੀਆ, ਉਹਨਾਂ ਦਾ ਫੁੱਲ ਫਾਈਨਾਂਸ ਵੀ ਕਰਾ ਦਿਆਂਗੇ।
ਜੇ ਸਿਬਲ ਬਹੁਤ ਵਧੀਆ ਤਾਂ ਜੀ।
ਜਿਹੜੇ ਭਰਾ ਆਣਾ ਚਾਹੁੰਦੇ ਆ, ਆ ਸਕਦੇ ਆ, ਨੰਬਰ ਤੁਹਾਡੇ ਮੂਹਰੇ ਸਕਰੀਨ ਤੇ ਪਏ ਆ। ਆਜੋ ਹੋਰ ਕਾਰਾਂ ਦਿਖਾਈਏ।
ਆ ਜਾਓ ਜੀ।
ਤੇ ਡੀਆਰ ਲਿਆਏ ਆ, ਉਸ ਤੋਂ ਬਾਅਦ ਨੰਬਰ ਚੈੱਕ ਕਰ ਲਓ ਪਹਿਲਾਂ, 0075 ਲੁਧਿਆਣੇ ਦਾ।
13 ਮਾਡਲ ਆ, ZDI, ਪਹਿਲੇ ਨਾਂ ਦੀ ਹੈ, ਲੱਖ ਚੱਲੀ, ਜੈਨੂਅਨ ਚੱਲੀ ਮੀਟਰ ਦੀ। 3,75,000 ਰੁਪਏ ਦੀ ਕਾਰ ਦੇ ਦਾਂਗੇ ਜੀ।
ਚੱਕ ਲਓ ਬਾਈ 3 ਲੱਖ ਤੇ 75,000 ਦੀ।
75,000 ਦੇ, ਨੰਬਰ ਨਾਲ ਹੀ ਹੈ ਜੀ।
ਬਾਈ ਨੇ 3,75,000 ਕਿਹਾ ਨਾ ਤੁਹਾਨੂੰ, ਹੁਣ ਇੱਕ ਆਫਰ ਦੇ ਦਿੰਦੇ ਆ ਤੁਹਾਨੂੰ। ਜਿਹੜਾ ਵੀ ਭਰਾ ਮੇਰਾ ਨਾਂ ਲੈ ਕੇ ਆਊਗਾ ਵੀ ਆਪਣੇ ਛੋਟੇ ਭਰਾ ਦੀ ਵੀਡੀਓ ਦੇਖ ਕੇ ਆਏ ਆ ਕੁਨਾਲ ਦੀ, ਤੁਹਾਨੂੰ ਉਹ 13 ਮਾਡਲ ਦੀ ਡੀਆਰ ਪੇਡ ਨੰਬਰ ਵਾਲੀ 3,60,000 ਚ ਦੇ ਦਿਆਂਗੇ। ਨੈਟ ਫਿੱਟ ਸੌਦਾ 3,60,000, 15,000 ਦਾ ਤੁਹਾਡਾ ਹੁਣੀ ਡਿਸਕਾਊਂਟ ਹੋ ਗਿਆ।
ਠੀਕ ਹੈ ਜੀ।
ਆਜੋ ਹੁਣ ਤੁਹਾਨੂੰ ਇੱਕ ਸਵਿਫਟ ਦਿਖਾਉਂਦੇ ਆ। ਇਹ ਵੀਰੇ ਜਿਹੜੀ ਖੜੀ ਆ ਸਵਿਫਟ ਆਪਣੀ, ਕਿੰਨਾ ਮਾਡਲ ਆ ਇਹ?
ਇਹ 2015 ਮਾਡਲ ਹੈ ਜੀ, ਪੈਟਰੋਲ ਦੀ, ਪਹਿਲੇ ਨਾਂ ਦੀ ਕਾਰ ਹੈ।
ਠੀਕ ਹੈ।
ਟਾਇਰ ਚੈੱਕ ਕਰਾਓ, ਟਾਇਰ ਬਿਲਕੁਲ ਹੀ ਨਵੇਂ ਆ। ਇੰਟੀਰੀਅਰ ਦੀ ਵੀ ਬਹੁਤ ਸਾਫ਼ ਹੈ।
ਇਹ ਕਿਹੜੇ ਵਾਲਾ ਵੇਰੀਐਂਟ ਹੈ ਇਹ ਭਲਾ?
ਇਹ VXI Petrol ਦੀ, ਪਹਿਲੇ ਨਾਂ ਦੀ ਹੈ।
VXI petrol. ਠੀਕ ਹੈ। ਹਾਂ,
ਇਹ ਤੁਹਾਨੂੰ ਦੇ ਦਾਂਗੇ 3,75,000 ਰੁਪਏ ਦੀ ਕਾਰ।
ਇਹ ਵੀ 3,75,000 ਦੀ। ਇਹ ਚੋਂ ਕਿੰਨਾ ਡਿਸਕਾਊਂਟ ਕਰੋਗੇ?
ਜੋ ਤੁਹਾਡੀ ਵੀਡੀਓ ਦੇਖ ਕੇ ਆਊਗਾ, 5,000 ਰੁਪਏ ਹੋਰ ਡਿਸਕਾਊਂਟ ਕਰ ਦਾਂਗੇ।
3,65,000 ਦੀ ਚੱਕੋ ਬਾਈ।
ਚਲੋ, ਹੋਂਡਾ ਦੀ ਬਰੀਓ,
ਅੱਛਾ, ਬਰੀਓ ਆ ਗਈ।
14 ਮਾਡਲ, ਪੈਟਰੋਲ ਦੀ, ਪਹਿਲੇ ਨਾਂ ਦੀ ਹੈ, ਸਟੀਅਰਿੰਗ ਕੰਟਰੋਲ ਵਾਲੀ ਹੈ।
ਹਾਂ,
ਇਹ 2.5 ਲੱਖ ਰੁਪਏ ਮੰਗਦੇ ਆ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਏਗਾ ਉਹਦੇ ਲਈ 2,30,000 ਰੁਪਏ ਦੀ ਕਾਰ ਹੈ।
ਆਏ ਹਾਏ, ਮੈਂ 35 ਕਹਿਣ ਲੱਗਾ ਸੀ। ਆਏ ਹਾਏ, 2,25,000 ਦੀ, 2.25 ਲੱਖ ਰੁਪਏ,
ਚਲੋ, ਵੱਡੇ ਭਾਜੀ ਨੇ ਕਹਿਤਾ, 2,25,000 ਦੀ ਵੀ ਦੇ ਦਾਂਗੇ।
2.25 ਲੱਖ ਰੁਪਏ ਚ ਬਾਈ ਚੱਕੋ ਅੱਜ ਕਾਰ। ਤੇ ਇਹ ਫਿਊਲ ਕਿਹੜਾ ਭਲਾ?
ਇਹ ਪੈਟਰੋਲ ਦੀ ਜੀ,
ਪੈਟਰੋਲ ਦੀ ਉਹ ਕਾਰ ਆ। ਪੈਟਰੋਲ ਦੀਆਂ ਕਾਰਾਂ ਵੈਸੇ ਵੀ ਤੁਸੀਂ ਲੱਭਦੇ ਹੋ।
ਅਲਾਈ ਟਾਇਰ ਵੀ ਲੱਗੇ ਹੋਏ ਆ ਨਾਲ।
ਆਹਾ ਜੈਨ
2011 ਮਾਡਲ ਜੈਨ ਸਟੀਲੋ, ਪਾਸਿੰਗ ਵੀ ਪਈ ਹੈ, ਇੰਸ਼ੋਰੈਂਸ ਵੀ ਪਈ ਹੈ, ਦੂਜੇ ਨਾਂ ਦੀ ਹੈ, ਬੈਕ ਵਾਈਪਰ ਵਾਲੀ। ਇਹ ਤੁਹਾਨੂੰ 1,20,000 ਰੁਪਏ ਦੀ ਕਾਰ ਦੇ ਦਾਂਗੇ ਜੀ।
ਅੱਛਾ, ਟੌਪ ਵਾਲੀ। ਹਾਏ ਹਾਏ, 1,15,000।
ਅੱਜ ਦਿਲ ਖੁਸ਼ ਆ ਜੀ, ਸਾਰਿਆਂ ਵਾਸਤੇ ਡਿਸਕਾਊਂਟ ਹੈਗੇ ਨੇ।
ਕਾਲ ਕਰ ਲਿਓ ਮੇਰਾ ਭਰਾ, ਜਿਹੜੇ ਵੀ ਭਰਾ ਚਾਹ ਰਹੇ ਆ ਨਾ ਕਾਰ, ਕਿਉਂਕਿ ਨਾ ਬਾਈ ਉਹਨਾਂ ਨੂੰ ਪਿਛਲੀ ਵੀਡੀਓ ਤੇ ਵਧੀਆ ਰਿਸਪੌਂਸ ਆਪਾਂ ਦਵਾਇਆ ਵਾ। ਬਾਈ ਉਹਨਾਂ ਨੇ ਰੇਟ ਵੀ ਬੜੇ ਖਿੱਚ ਕੇ ਦਿੱਤੇ ਸੀਗੇ ਤੇ ਤੁਹਾਡਾ ਵਧੀਆ ਮੇਰੇ ਖਿਆਲ ਨਾਲ ਕਈ ਭਰਾਵਾਂ ਦਾ ਫੁੱਲ ਲੋਨ ਕਰਾਇਆ ਆਪਾਂ।
ਬਿਲਕੁਲ ਬਿਲਕੁਲ, ਲੋਨ ਕਰਾਇਆ ਜੀ।
ਹਨਾ? ਸਿਬਲ ਵਧੀਆ ਲਿਆਇਓ ਮੇਰਾ ਭਰਾ। ਤੇ ਉਹਦੇ ਬਾਅਦ ਵੀਰੇ ਆਲਟੋ ਕਿੰਨਾ ਮਾਡਲ?
2015 ਮਾਡਲ ਅਲਟੋ, ਪਹਿਲੇ ਨਾਂ ਦੀ, LXI, ਇਹ 2,15,000 ਰੁਪਏ ਦੀ।
ਦੋ ਕਿੰਨੇ ਦੀ ਕਰ ਦਈਏ ਫਿਰ?
ਜੋ ਤੁਹਾਡਾ ਦਿਲ ਕਰਦਾ ਜੀ।
ਦੱਸੋ ਭਾਜੀ ਕਿੰਨੇ ਕਰ ਦਈਏ? ਨੈਟ ਫੈਟ ਚੱਕੋ ਫਿਰ, 2 ਲੱਖ ਦੀ ਕਾਰ ਹੋਊਗੀ ਤੁਹਾਡੀ ਔਰ ਫਾਈਨਾਂਸ ਵੀ ਇੱਥੇ ਵਧੀਆ ਕਰਾਵਾਂਗੇ।
1,70,000 ਰੁਪਏ ਲੋਨ ਕਰਾ ਦਾਂਗੇ ਜੀ ਇਹਦੇ ਤੇ।
20-30 ਹਜ਼ਾਰ ਲਿਆਣਾ ਤੁਸੀਂ ਇਹਦੇ ਲਈ, ਆ ਜਾਓ ਫਿਰ। ਆਹਾ
2017 ਮਾਡਲ ਵੈਗਨਾਰ, ਪਹਿਲੇ ਨਾਂ ਦੀ, VXI, 60 ਤੋਂ 62,000 ਚੱਲੀ ਹੋਈ ਹੈ। ਇਹ ਤੁਹਾਨੂੰ ਦੇ ਦਾਂਗੇ 3,15,000 ਰੁਪਏ ਦੀ ਕਾਰ।
ਚਿਰਾਗ ਭਾਜੀ 3 ਲੱਖ ਚੱਕੋ ਵੇ, 3 ਲੱਖ ਦੀ ਆ ਹੋ ਗਈ। ਅੱਜ ਤਾਂ ਤੁਹਾਨੂੰ ਨਿਆਰੇ ਦਵਾਵਾਂਗੇ ਨਿਆਰੇ। ਐਕਸੈਂਟ ਇਹ ਕੀ ਕਹਿੰਦੀ?
ਐਕਸੈਂਟ 16 ਮਾਡਲ, ਦੂਜੇ ਨਾਂ ਦੀ, ਪੈਟਰੋਲ ਦੀ ਕਾਰ ਹੈ, ਜ਼ੀਰੋ ਮੇਨਟੇਨੈਂਸ ਕਾਰ ਹੈ। ਇਹ ਤੁਹਾਨੂੰ ਦੇ ਦਾਂਗੇ ਜੀ ਕਾਰ 2,75,000 ਰੁਪਏ ਦੀ।
ਚੱਕ ਲਓ ਫਿਰ 2,75,000 ਚ। ਕਿੰਨਾ ਮਾਡਲ? 2000
16 ਮਾਡਲ, ਦੂਜੇ ਨਾਂ ਦੀ, ਪੈਟਰੋਲ ਦੀ।
16 ਮਾਡਲ ਪੈਟਰੋਲ, ਆਂਦੀ ਆਵਾਜ਼? ਹਾਏ ਹਾਏ, 2,50,000 ਦੇ ਵਿੱਚ ਚੱਕੋ ਬਾਈ। ਅੱਜ ਤਾਂ ਨਾ ਹਾਂ, ਇਹ ਫਿਕਸ ਰੇਟ ਆ ਬਾਈ, ਇਹਨਾਂ ਚੋਂ ਆ ਕੇ ਨਾ ਮੇਰਾ ਭਰਾ ਘਟਾਇਓ ਨਾ।
ਇੱਕੋ ਰੇਟ ਆ ਜੀ ਇਹ।
ਜਿਹੜੀਆਂ ਕਾਰਾਂ ਤੇ ਤੁਹਾਨੂੰ ਆ ਥੋੜੇ ਜਿਹੇ ਆਪ ਹੀ ਘਟਾ ਕੇ ਦੇਤੇ ਨਾ ਬਾਈ ਹੁਣ ਰੇਟ। ਚਿਰਾਗ ਭਾਜੀ ਅੱਜ ਵੀਡੀਓ ਚ ਆਏ ਨਹੀਂ, ਫਿਰ ਵੀ ਦਿਖਾ ਦਿਓ, ਘੁਮਾ ਦਿਓ ਕੈਮਰਾ, ਨਾਲ ਹੀ ਖੜੇ ਆਪਣੇ, ਆ ਜਾਓ।
ਆ ਜਾਓ ਇੱਧਰ ਵੀ ਆਪਣੀਆਂ ਕਾਰਾਂ ਨੇ। 2008 ਮਾਡਲ ਆ, ਨੋ ਰਜਿਸਟਰਡ, 29 ਤੱਕ ਪਾਸ।
ਸਵਿਫਟ
ਸਵਿਫਟ VXI petrol ਦੀ, 29 ਤੱਕ, ਹਾਂਜੀ, ਦੂਜੇ ਨਾਂ ਦੀ, 1,75,000 ਰੁਪਏ ਦੀ।
29 ਤੱਕ ਪਾਸ, ਪੈਟਰੋਲ। ਠੀਕ ਹੈ ਭਾਜੀ, 175, 1,65,000 ਚੱਕੋ। ਆਹਾ
2012 ਮਾਡਲ ਇਟਿਓਸ ਡੀਜ਼ਲ ਦੀ, ਦੂਜੇ ਨਾਂ ਦੀ ਹੈ।
ਹਾਂ,
ਲੋਕੀ ਮੰਗਦੇ ਆ 2,75,000 ਰੁਪਿਆ, ਅਸੀਂ ਦੇਣੀ ਆ ਤੁਹਾਨੂੰ 2,35,000 ਦੀ ਕਾਰ।
2,35,000। ਆਂਦੀ ਆਵਾਜ਼ ਕੁਛ? 2.15 ਦੀ ਚੱਕੋ। ਤੇ ਹੋਪ ਕਰਦੇ ਆ ਮੇਰੇ ਭਰਾਵਾਂ ਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਜਿਹੜੇ ਵੀ ਭਰਾਵਾਂ ਨੇ ਕੋਈ ਵੀ ਕਾਰ ਲੈਣੀ ਹੋਈ ਆ, ਜਿਹੜੇ ਨੰਬਰ ਤੁਹਾਡੇ ਮੂਹਰੇ ਚੱਲਦੇ ਪਏ ਬਾਈ, ਇਹਨਾਂ ਤੇ ਕਾਲ ਕਰ ਲਿਓ। ਭਰਾ ਉਹਨਾਂ ਨੇ ਨਾ ਅੱਜ ਪੂਰਾ ਐਨ ਸਵਾਦ ਲਿਆਂਦਾ ਵਾ, ਇਦਾਂ ਦਾ ਹੀ ਕੰਮ ਕਰਕੇ ਮਜ਼ਾ ਆਉਂਦਾ ਬਾਈ। ਤੇ ਲੋਕੇਸ਼ਨ ਤੁਹਾਨੂੰ ਦੁਬਾਰਾ ਸਮਝਾ ਦਿੰਦਾ, ਬਿਲਕੁਲ ਆਪੋਜ਼ਿਟ ਸਾਈਡ ਤੇ ਦੇਖੋਗੇ ਭਗਵਾਨ ਵਾਲਮੀਕੀ ਭਵਨ, ਤੇ ਲੈਫਟ ਸਾਈਡ ਤੇ ਦੇਖੋਗੇ ਤਾਂ ਮੇਨ ਚੰਡੀਗੜ੍ਹ ਰੋਡ ਚੱਲਦਾ ਪਿਆ ਵਾ, BMS car Bazaar।
6.5 645।
ਉਹ ਜ਼ੂਮ ਕਰਕੇ ਦਿਖਾ ਦਿਓ, ਨੰਬਰ ਤੁਹਾਡੇ ਮੂਹਰੇ ਨੇ। ਇਦਾਂ ਦੀਆਂ ਹੋਰ ਘੈਂਟ ਘੈਂਟ ਵੀਡੀਓ ਦੇਖਣ ਲਈ ਆਪਣਾ ਪੇਜ ਫੋਲੋ ਕਰ ਲਓ ਤੇ ਬਾਕੀ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀ ਕਿਹੜਾ ਭਰਾ ਕਿੱਥੋਂ ਕਿੱਥੋਂ ਵੀਡੀਓ ਦੇਖ ਰਿਹਾ ਸੀ। ਤਦ ਤੱਕ ਲਈ ਮਿਲਦੇ ਆ ਨੈਕਸਟ ਵੀਡੀਓ 'ਚ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।